ਹਾਂਜੀ ਢਿੱਲੋਂ ਸਾਹਿਬ, ਪੋਰਸ਼ ਇਲਾਕੇ ਦੇ ਵਿੱਚ ਇੰਨਾ ਪਾਣੀ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਆਹ ਜਿਹੜੀ ਕਲੋਨੀ ਹੈ ਨਾ ਜੀ, ਜਿਹਨੂੰ ਆਪਾਂ 32 ਸੈਕਟਰ, ਮੈਂ ਕਿਹਾ 40-45 ਸਾਲ ਤੋਂ ਪਹਿਲਾਂ ਦੀ ਇਹ ਆਬਾਦ ਹੋਈ ਕਲੋਨੀ ਔਰ 40-45 ਸਾਲ ਵਿੱਚ ਪਹਿਲੀ ਵਾਰੀ ਬਦਲਾਅ ਵਾਲੀ ਸਰਕਾਰ ਨੇ ਇੱਥੇ ਸੀਵਰੇਜ ਦਾ ਔਰ ਡੈਂਗਾਂ ਦਾ ਪਾਣੀ ਅੱਜ ਮੁਹੱਲੇ 'ਚ ਘੁੰਮਦਾ ਦੇਖਿਆ ਜਾ ਸਕਦਾ। ਮੈਂ ਬਹੁਤ ਸਤਿਕਾਰ ਕਰਦਾ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਦਾ, ਸਿਆਣੇ ਬੰਦੇ ਨੇ, ਪਰ ਦੇਖੋ, ਜੋ ਸੇਵਾ ਕਰਨ ਵਾਸਤੇ ਉਹ ਆਏ ਨੇ, ਇੱਕ ਪਾਸੇ ਆਪਾਂ ਸੇਵਾ ਕਰੀਏ, ਕਿਸੇ ਨੂੰ ਰਿਲੀਫ ਦਈਏ, ਦੂਸਰੇ ਪਾਸੇ ਆਪਾਂ ਨੁਕਸਾਨ ਕਰ ਦਈਏ, ਲੋਕਾਂ ਨੂੰ ਪ੍ਰੋਬਲਮ 'ਚ ਪਾ ਦਈਏ, ਇਹ ਤਾਂ ਕੋਈ ਤਰੀਕਾ ਨਹੀਂ। ਸਰਕਾਰਾਂ ਨੂੰ ਇਹ ਚਾਹੀਦਾ ਵੀ ਉਹ ਸਾਰੇ ਡਿਪਾਰਟਮੈਂਟ ਇਕੱਠੇ ਕਰੇ ਪਹਿਲਾਂ, ਡਿਪਾਰਟਮੈਂਟ ਇਕੱਠੇ ਕਰਕੇ ਸਾਰਿਆਂ ਨਾਲ ਗੱਲਬਾਤ ਕਰੇ, ਜਿੱਥੇ ਪ੍ਰੋਬਲਮ ਆ, ਪ੍ਰੋਬਲਮ ਕਿਵੇਂ ਠੀਕ ਹੋ ਸਕਦੀ ਆ, ਉਹਦਾ ਹੱਲ ਕੱਢਣ ਦੇ ਲਈ ਪ੍ਰੋਪਰ ਤਰੀਕਾ ਅਡਾਪਟ ਕੀਤਾ ਜਾਣਾ ਚਾਹੀਦਾ। ਇਹ ਨਹੀਂ ਵੀ ਇੱਕ ਨੂੰ ਆਪਾਂ ਰਿਲੀਫ ਦੇਣ ਦੇ ਖਾਤਰ ਦੂਜੇ ਬੰਦੇ ਨੂੰ ਪ੍ਰੋਬਲਮ 'ਚ ਪਾ ਦਈਏ। ਉਹਦਾ ਕੰਮ ਠੀਕ ਹੋਇਆ ਜਾਂ ਨਹੀਂ ਹੋਇਆ, ਜਾਂ ਹੋਣਾ ਜਾਂ ਨਹੀਂ ਹੋਣਾ, ਬਾਅਦ ਦੀ ਗੱਲ ਆ, ਪਰ ਨਵੇਂ ਪਾਸੇ ਤਾਂ ਪ੍ਰੋਬਲਮ ਕ੍ਰੀਏਟ ਕਰਤੀ ਨਾ। ਅੱਜ ਤੱਕ 32 ਸੈਕਟਰ ਹੋ ਗਿਆ, ਭੋਲਾ ਕਲੋਨੀ ਹੋ ਗਈ, ਜੀਵਨ ਸਿੰਘ ਨਗਰ ਹੋ ਗਿਆ, ਇਹਨਾਂ ਕਲੋਨੀਆਂ 'ਚ ਕਦੇ ਪਾਣੀ ਨਹੀਂ ਵੜਿਆ ਸੀ। ਜਦੋਂ ਸੀਵਰੇਜ ਨਹੀਂ ਸੀ, ਉਦੋਂ ਵੀ ਇਦਾਂ ਦੀ ਪ੍ਰੋਬਲਮ ਨਹੀਂ ਸੀ। ਅੱਜ ਸੀਵਰੇਜ ਵੀ ਪੈ ਗਿਆ, ਅੱਜ ਕਲੋਨੀਆਂ ਆਬਾਦ ਵੀ ਹੋ ਗਈਆਂ, ਚੰਗੇ ਲੋਕ ਵੀ ਰਹਿ ਰਹੇ ਨੇ ਇੱਥੇ। ਤੇ ਅੱਜ ਬੇਸਮੈਂਟ ਆ ਤੁਹਾਨੂੰ ਦਿਖਾਈ ਆ, ਬੇਸਮੈਂਟ ਦੇ ਵਿੱਚ ਪਾਣੀ ਜਾ ਰਿਹਾ ਗੰਦਾ ਸੀਵਰੇਜ ਦਾ, ਡਾਈਆਂ ਦਾ।
ਮੁਹੱਲੇ ਦੇ ਵਿੱਚ ਵੜਿਆ ਹੋਇਆ 32 ਸੈਕਟਰ 'ਚ। ਔਰ ਆਹ ਦੇਖੋ ਤੁਸੀਂ, ਸੜਕ ਤੇ ਜੰਗਾਲਿਆ ਹੋਇਆ ਲਾਲ ਰੰਗ ਦਾ, ਪੀਲੇ ਰੰਗ ਦਾ ਪਾਣੀ ਤੁਰਿਆ ਫਿਰਦਾ।
ਭੋਲਾ ਕਲੋਨੀ ਦਾ ਬੁਰਾ ਹਾਲ ਹੈ।
ਬੱਚੇ ਨੇ, ਬਜ਼ੁਰਗ ਨੇ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਣਗੀਆਂ? ਗਰਮੀ ਦਾ ਮੌਸਮ ਆ, ਜਦੋਂ ਪ੍ਰਧਾ ਗਰਮੀ ਦਾ ਹੁੰਦੀ ਆ, ਉਹ ਬਿਮਾਰੀ ਫੈਲਾਉਂਦੀ ਆ, ਸਮੈਲ ਅੰਦਰ ਜਾਂਦੀ ਆ, ਹੈ ਨਾ। ਇਹ ਜਿਹੜਾ ਤਰੀਕਾ ਇਹ ਬਹੁਤ ਗਲਤ ਆ ਬਾਬਾ ਜੀ ਦਾ। ਸਰਕਾਰ ਦੇਖੋ, ਠੀਕ ਹੈ ਵੀ ਸਰਕਾਰ ਨੂੰ ਘੱਟੋ ਘੱਟ ਉਹ ਬਾਬਾ ਜੀ ਨੂੰ ਸਮਝਾਉਣਾ ਚਾਹੀਦਾ ਵੀ ਦੇਖੋ ਆਹ ਤਰੀਕਾ ਨਹੀਂ ਐਦਾਂ ਹੋ ਸਕਦਾ। ਤੁਸੀਂ ਪਹਿਲਾਂ ਲਾਈਨ ਪਾਓ ਜਿਹੜੀ ਤੁਹਾਡੀ ਟਰੀਟਮੈਂਟ ਪਲਾਂਟ 'ਤੇ ਲੈ ਕੇ ਜਾਊਗੀ ਪਾਣੀ, ਉਹਨੂੰ ਪ੍ਰੋਪਰ ਤਰੀਕੇ ਨਾਲ ਚਾਲੂ ਕਰੋ, ਫਿਰ ਤੁਸੀਂ ਪਾਣੀ ਦੀਆਂ ਰੋਕਾਂ ਲਾ ਦਿਓ। ਪਾਣੀ ਪਹਿਲਾਂ ਰੋਕ ਦਿੱਤਾ, ਲਾਈਨ ਪਈ ਨਹੀਂ, ਜੇ ਪਈ ਆ ਉਹਦੀ ਸਫਾਈ ਨਹੀਂ ਹੋਈ, ਤੇ ਉਹਦਾ ਰਿਜ਼ਲਟ ਕੀ ਨਿਕਲਿਆ? ਆਬਾਦੀਆਂ ਦੇ ਵਿੱਚ, ਘਰਾਂ ਦੇ ਵਿੱਚ, ਲੋਕਾਂ ਦੇ ਬੇਸਮੈਂਟਾਂ ਦੇ ਵਿੱਚ ਪਾਣੀ ਵੜ ਗਿਆ। ਔਰ ਅੱਜ ਇੱਕ ਦਿਨ ਨਹੀਂ, ਇਹ ਗੱਲ ਨੂੰ ਘੱਟੋ ਘੱਟ 15 ਦਿਨ ਹੋ ਗਏ, 20 ਦਿਨ, 15 ਦਿਨ ਤੋਂ ਲੋਕ ਵਿਚਾਰੇ ਤਰਾਹ ਤਰਾਹ ਕਰ ਰਹੇ ਨੇ, ਰੌਲਾ ਪਾ ਰਹੇ ਨੇ, ਚੀਕ ਰਹੇ ਨੇ। ਸਰਕਾਰ ਦੇ ਨੁਮਾਇੰਦਿਆਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਉਹ ਡਰਾਮੇ ਕਰਦੇ ਫਿਰਦੇ ਨੇ, ਨਹਾਉਂਦੇ ਫਿਰਦੇ ਨੇ, ਦਿਖਾ ਰਹੇ ਨੇ ਲੋਕਾਂ ਨੂੰ ਵੀ ਅਸੀਂ ਉਹ ਭਾਈ ਜਿੱਥੋਂ ਪਾਣੀ ਸ਼ੁਰੂ ਹੁੰਦਾ ਉੱਥੇ ਤਾਂ ਪਹਿਲਾਂ ਹੀ ਸਾਫ਼ ਸੀ। ਜਿੱਥੇ ਤੁਸੀਂ ਨਹਾ ਕੇ ਦਿਖਾਉਂਦੇ ਹੋ ਉੱਥੇ ਤਾਂ ਪ੍ਰੋਬਲਮ ਹੀ ਨਹੀਂ। ਜਿੱਥੇ ਪ੍ਰੋਬਲਮ ਹੈ ਉੱਥੇ ਨਹਾ ਕੇ ਦਿਖਾਓ, ਜਾਂ ਲੁਧਿਆਣਾ ਲੰਘ ਕੇ ਬਾਅਦ ਦੇ ਵਿੱਚ ਨਹਾ ਕੇ ਦਿਖਾਓ, ਫਿਰ ਤਾਂ ਮੰਨੀਏ ਵੀ ਉਹ ਭਾਈ ਤੁਸੀਂ ਠੀਕ ਕਰ ਦਿੱਤਾ। ਜਿੱਥੋਂ ਸਟਾਰਟ ਹੋ ਰਿਹਾ ਬੁੱਢਾ ਨਾਲਾ, ਜਿੱਥੇ ਪ੍ਰੋਬਲਮ ਹੈ ਹੀ ਨਹੀਂ, ਉੱਥੇ ਤੁਸੀਂ ਜਾ ਕੇ ਸਾਫ਼ ਕਰਕੇ ਨਹਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਡਰਾਮਾ, ਇਹ ਡਰਾਮੇ ਨਹੀਂ ਚੱਲਦੇ ਹੁੰਦੇ। ਅਸਲੀਅਤ ਕੁਛ ਹੋਰ ਆ, ਦਿਖਾਇਆ ਕੁਛ ਹੋਰ ਜਾ ਰਿਹਾ, ਇਹ ਡਰਾਮੇਬਾਜ਼ੀ ਆ। ਡਰਾਮੇਬਾਜ਼ੀ ਬਾਬਾ ਜੀ ਨੂੰ ਮੈਂ ਕਹਿੰਦਾ ਵੀ ਉਹ ਤਾਂ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਇਹ ਡਰਾਮੇ ਦੇ ਭਾਗੀਦਾਰ ਨਹੀਂ ਬਣਨਾ ਚਾਹੀਦਾ ਤੇ ਨਾ ਡਰਾਮਾ ਕਰਕੇ ਲੋਕਾਂ ਨੂੰ ਦਿਖਾਉਣਾ ਚਾਹੀਦਾ। ਜੇ ਬਾਬਾ ਜੀ ਨੇ ਨਹਾਉਣਾ, ਹੰਬੜਾਂ ਜਾ ਕੇ ਨਹਾ ਕੇ ਦਿਖਾਉਣ। ਜੇ ਬਾਬਾ ਜੀ ਨੇ ਨਹਾਉਣਾ, ਹੈਬੋਵਾਲ ਦੀਆਂ ਡੈਰੀਆਂ ਕੋਲੇ ਨਹਾ ਕੇ ਦਿਖਾਉਣ। ਜੇ ਬਾਬਾ ਜੀ ਨੇ ਨਹਾਉਣਾ ਜਿੱਥੇ ਪਹਿਲਾਂ ਲੋਕ ਨਹਾਉਂਦੇ ਹੁੰਦੇ ਸੀ, ਅੱਜ ਤੋਂ 100 ਸਾਲ ਪਹਿਲਾਂ ਜਾਂ 70 ਸਾਲ ਪਹਿਲਾਂ, ਜਿੱਥੇ ਦੁੱਖ ਗੁਰਦੁਆਰਾ ਗਊ ਘਾਟ ਆ, ਉੱਥੇ ਨਹਾ ਕੇ ਦਿਖਾਉਣ। ਇਹ ਕਿਹੜੀਆਂ ਗੱਲਾਂ ਕਰਦੇ? ਦੇਖੋ ਇਹ ਲੋਕਾਂ ਨੂੰ ਇੱਕ ਨਾ ਮੈਂ ਕਹਿੰਦਾ ਵੀ ਸਬਜ਼ ਬਾਗ ਦਿਖਾਏ ਜਾ ਰਹੇ ਨੇ, ਹੋ ਕੁਛ ਨਹੀਂ ਰਿਹਾ। ਸਾਰੀ ਸਰਕਾਰ ਤੁਰੀ ਫਿਰਦੀ ਹੈ, ਕਦੇ ਮਿਨਿਸਟਰ ਸਾਹਿਬ ਆ ਜਾਂਦੇ ਨੇ, ਕਦੇ ਸਪੀਕਰ ਸਾਹਿਬ ਆ ਜਾਂਦੇ ਨੇ, ਕਦੇ 5-5 7-7 MLA ਇਕੱਠੇ ਹੋ ਜਾਂਦੇ ਨੇ। ਇਹ ਸਮੱਸਿਆ ਹੱਲ ਕਰਨ ਦੀ ਬਜਾਏ ਸਮੱਸਿਆਵਾਂ ਖੜ੍ਹੀਆਂ ਕਰ ਰਹੇ ਆ, ਨਵੀਆਂ ਸਮੱਸਿਆਵਾਂ ਦੇ ਰਹੇ ਨੇ ਲੋਕਾਂ ਨੂੰ। ਸੋ ਇਸ ਕਰਕੇ ਇੱਦਾਂ ਦੀ ਸਰਕਾਰ ਕਦੇ ਨਾ ਵੇਖੀ ਆ। ਅੱਜ ਲੋਕ ਵੀ ਇਹ ਬੜੇ ਹੁੱਬ ਕੇ ਸਰਕਾਰ ਲੈ ਕੇ ਆਏ ਸੀ, ਬਦਲਾਅ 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 ਦੀਆਂ ਗੱਲਾਂ ਕਰਦੇ ਸੀ ਵੀ ਪਤਾ ਨਹੀਂ ਕੀ ਬਦਲਾਅ ਹੋ ਜਾਊਗਾ। ਆਹ ਬਦਲਾਅ ਹੋਇਆ ਸਾਰਿਆਂ ਦੇ ਸਾਹਮਣੇ, ਜਿਹੜਾ ਬਦਲਾਅ ਹੋਇਆ ਆਹ ਦੇਖ ਲਓ ਵੀਰੋ, ਭਰਾਵੋ, ਮਾਓ ਮੇਰੀਓ, ਬੱਚਿਓ, ਆਹ ਬਦਲਾਅ ਆ ਜਿਹੜਾ ਤੁਹਾਡੇ ਸਾਹਮਣੇ ਅੱਜ ਤੁਸੀਂ ਵੇਖ ਰਹੇ ਹੋ, ਆਪਣੇ ਪਿੰਡੇ ਤੇ ਹੰਢਾ ਰਹੇ ਹੋ। ਆਹ ਬਦਲਾਅ ਆ ਜਿਹੜੀ ਬਿਮਾਰੀਆਂ ਫੈਲਣਗੀਆਂ, ਲੋਕ ਪਰੇਸ਼ਾਨ ਹੋ ਰਹੇ ਨੇ। ਆਹ ਤੁਹਾਡੇ ਸਾਹਮਣੇ ਬਦਲਾਅ ਆ, ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਆ। ਆਹ ਪਾਣੀ ਕਦੇ ਇੱਥੇ ਪਾਣੀ ਦੇ ਸੜਕ ਹੈ ਹੀ ਨਹੀਂ ਸੀ ਜਦੋਂ, ਉਦੋਂ ਵੀ ਇਦਾਂ ਦਾ ਹਾਲ ਨਹੀਂ ਸੀ।
ਆਹ ਹਾਲਾਤ ਨੇ ਇਹਨਾਂ ਦੀ, ਆਹ ਸਰਕਾਰ ਦੀ ਦੇਣ ਆ। ਸੋ ਮੇਰੀ ਤਾਂ ਦੇਖੋ ਪ੍ਰਸ਼ਾਸਨ ਨੂੰ ਬੇਨਤੀ ਆ, ਕਮਿਸ਼ਨਰ ਸਾਹਿਬ ਨੂੰ, ਉਹਨਾਂ ਦੀ ਸਾਰੀ ਟੀਮ ਨੂੰ, ਜਿਹੜੀ ਇੰਜੀਨੀਅਰ ਨੇ, ਜਿਨ੍ਹਾਂ ਕੋਲ ਏਡੇ ਏਡੇ ਦਿਮਾਗ ਨੇ, ਜਿਨ੍ਹਾਂ ਨੂੰ ਇੰਨੀ ਇੰਨੀ ਤਨਖਾਹ ਮਿਲਦੀ ਆ, ਵੀ ਉਹ ਪਰੇਸ਼ਾਨੀ ਨੂੰ ਜਿਸ ਵੀ ਰੂਪ 'ਚ ਹੱਲ ਕਰ ਸਕਦੇ। ਬਾਬੇ ਮਗਰ ਲੱਗਣ ਦੀ ਲੋੜ ਨਹੀਂ, ਬਾਬਾ ਦਾ ਬਹੁਤ ਸਤਿਕਾਰ ਆ ਸਰ, ਪਰ ਜੇ ਬਾਬਾ ਜੀ ਦੇ ਮਗਰ ਲਾ ਕੇ ਆਪਾਂ ਲੋਕਾਂ ਨੂੰ ਪਰੇਸ਼ਾਨ ਕਰਨਾ, ਫਿਰ ਮੈਂ ਸਮਝਦਾ ਵੀ ਬਾਬਾ ਜੀ ਤੁਹਾਡੇ ਮੂਹਰੇ ਬੰਨੇ ਹੱਥ, ਇੱਦਾਂ ਨਾ ਕਰੋ, ਇਹ ਤਰੀਕਾ ਠੀਕ ਨਹੀਂ ਹੈ। ਇਹ ਤਰੀਕਾ ਨਹੀਂ ਠੀਕ ਜਿਹਦੇ ਨਾਲ ਤੁਸੀਂ ਲੋਕ ਪਰੇਸ਼ਾਨ ਚ ਪਾ ਦੇ, ਲੋਕਾਂ ਨੂੰ ਬਿਮਾਰੀਆਂ ਦੇਤੀਆਂ, ਲੋਕਾਂ ਦਾ ਵਿਚਾਰਿਆਂ ਦਾ ਜੀਣਾ ਦੁੱਭਰ ਕਰ ਦਿੱਤਾ। ਇਹ ਤਾਂ ਭਾਈ ਬਾਬਾ ਜੀ ਠੀਕ ਨਹੀਂ ਗਾ। ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਆ ਵੀ ਇੱਦਾਂ ਨਾ ਕਰੋ। ਪਹਿਲਾਂ ਉਹ ਰਸਤਾ ਚਲਾਓ ਜਿੱਥੇ ਪਾਣੀ ਜਾ ਕੇ ਟਰੀਟਮੈਂਟ ਤੇ ਟਰੀਟ ਹੋਵੇ, ਫੇਰ ਆ ਤੁਸੀਂ ਤਾਂ ਹੱਲ ਕਰਨ ਵਾਸਤੇ ਆਏ ਹੋ, ਹੱਲ ਵਧਾਉਣ, ਪ੍ਰੋਬਲਮ ਦੇਣ ਵਾਸਤੇ ਥੋੜ੍ਹਾ ਆਏ ਹੋ। ਸੋ ਇਹ ਪ੍ਰੋਬਲਮ ਤੁਸੀਂ ਦੇਤੀ ਆ ਇਲਾਕੇ ਨੂੰ, ਇਹਦਾ ਕੋਈ ਹੱਲ ਪ੍ਰੋਪਰ ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਤੇ ਗਲਾਡਾ ਵਾਲੇ ਜਾਂ ਹੋਰ ਪੋਲਿਊਸ਼ਨ ਬੋਰਡ ਵਾਲੇ ਸਾਰੇ ਰਲ ਕੇ ਇਮੀਡੀਏਟਲੀ ਇਹਦੇ ਤੇ ਐਕਸ਼ਨ ਕਰਨ, ਤਾਂ ਜੋ ਲੋਕ ਬਚ ਸਕਣ, ਲੋਕਾਂ ਦੀ ਜ਼ਿੰਦਗੀ ਬਚ ਸਕੇ। ਅੱਜ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ ਵਾ।
ਠੀਕ ਹੈ ਜੀ। ਲੱਗਦਾ ਨਹੀਂ ਸੀ ਕਿ ਅੱਜ ਪੋਰਸ਼ ਇਲਾਕੇ ਦੇ ਵਿੱਚ ਜਿਵੇਂ ਐਮਐਲਏ ਸਾਹਿਬ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਥੇ ਕੰਮ ਕਰਾਉਣਾ ਚਾਹੀਦਾ ਚੀਜ਼ ਨੂੰ।
ਮੈਂ ਕਹਿੰਦਾ ਵੀ ਪੌਸ਼ ਹੋਵੇ, ਜਿੱਥੇ ਆਬਾਦੀ ਆ, ਕਿਸੇ ਵੀ ਪ੍ਰਕਾਰ ਦੀ ਆਬਾਦੀ ਹੋਵੇ, ਉਹ ਆਬਾਦੀ ਨੂੰ ਰਿਲੀਫ ਦੇਣਾ ਸਰਕਾਰ ਦੀ ਡਿਊਟੀ ਆ, ਨੁਮਾਇੰਦਿਆਂ ਦੀ ਡਿਊਟੀ ਆ, ਐਮਐਲਏ ਦੀ ਡਿਊਟੀ ਆ।
ਕੋਈ ਵੀ ਇਲਾਕਾ।
ਹੁਣ ਕਿਹੜਾ ਕਾਉਂਸਲਰ ਕੀ ਕਰੂਗਾ? ਜਿੱਥੇ ਐਮਐਲਏ ਨਹੀਂ ਤਵੱਜੋ ਕਰ ਰਿਹਾ, ਜਿੱਥੇ ਸਰਕਾਰ ਤਵੱਜੋ ਨਹੀਂ ਕਰ ਰਹੀ, ਉੱਥੇ ਕਾਉਂਸਲਰ ਤਾਂ ਖੜ੍ਹ ਹੀ ਸਕਦਾ ਨਾ, ਰੌਲਾ ਹੀ ਪਾ ਸਕਦਾ, ਚੀਕ ਹੀ ਮਾਰ ਸਕਦਾ, ਉਹ ਮਾਰ ਰਿਹਾ, ਕੀ ਕਰੂਗਾ?
ਠੀਕ ਹੈ।
ਸੋ ਇਸ ਕਰਕੇ ਸਰਕਾਰ ਨੂੰ ਲੋਕਾਂ ਦੀ ਚੀਕ ਪੁਕਾਰ ਸੁਣਨੀ ਚਾਹੀਦੀ ਆ, ਕੌਂਸਲਰ ਦੀ ਚੀਕ ਪੁਕਾਰ ਸੁਣਨੀ ਚਾਹੀਦੀ ਆ ਵੀ ਲੋਕ ਤਰ੍ਹਾਂ ਤਰ੍ਹਾਂ ਹੋਈ ਪਈ ਆ, ਲੋਕ ਵਿਚਾਰੇ ਹੈ ਨਾ, ਬੱਚਿਆਂ ਨੂੰ ਸਕੂਲੋਂ, ਇੱਥੇ ਸਕੂਲ ਆ ਬੱਚਿਆਂ ਦਾ ਪ੍ਰਾਇਮਰੀ BCM ਦਾ ਛੋਟਾ ਜਿਹੜਾ ਕਿਡ ਸਕੂਲ ਆ ਉਹ ਆ, ਹੁਣ ਬੱਚੇ ਛੱਡਣ ਵੀ ਆ ਰਾਹ ਵਾ ਤੇ ਲੈ ਕੇ ਜਾਣ ਦਾ ਵੀ ਆਹੀ ਰਾਹ ਵਾ, ਜਿੱਥੇ ਤੁਸੀਂ ਜਾ ਹੀ ਨਹੀਂ ਸਕਦੇ। ਹਾਂਜੀ, ਜਿੱਥੇ ਪੋਲਿਊਟਡ ਪਾਣੀ ਆ ਤੇ ਇੱਥੇ ਬੱਚੇ ਵੀ ਬਿਮਾਰ ਹੋਣਗੇ, ਸਾਰਾ ਬੁਰਾ ਹਾਲ ਆ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਦੇ ਸਾਹਮਣੇ ਤੇ ਬਾਬਾ ਜੀ ਦੇ ਚਰਨਾਂ 'ਚ ਵੀ ਆਹ ਸਾਡਾ ਹੱਲ ਕੱਢ ਕੇ ਦਿਓ।
ਠੀਕ ਹੈ ਜੀ। ਰੋਲ। ਹਾਂਜੀ ਕੌਂਸਲਰ ਸਾਹਿਬ, ਤੁਸੀਂ ਇਲਾਕੇ ਦੇ ਕੌਂਸਲਰ ਵੀ ਹੋ, ਫਿਰ ਵੀ ਉਹਦੇ ਬਾਵਜੂਦ ਇੰਨਾ ਮਾੜਾ ਹਾਲ।
ਹਾਂਜੀ। ਜਿਵੇਂ ਸਾਡੇ ex-MLA Sardar Ranjit Singh Dhillon ji ਨੇ ਗੱਲ ਕੀਤੀ ਹੈ ਵੀ ਇੱਕ ਬੰਦੇ ਨੂੰ ਰਿਲੀਫ ਦੇਣ ਲਈ ਅਸੀਂ ਆ ਏਰੀਏ ਦਾ 10,000 20,000 ਬੰਦਾ ਪ੍ਰਭਾਵਿਤ ਕਰਦੇ ਪਏ ਹਾਂ। ਇਹ ਬਾਬਾ ਜੀ ਨੂੰ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਇਹਦਾ ਰੂਟ ਪਲਾਨ ਬਣਾਉਣਾ ਚਾਹੀਦਾ ਸੀਗਾ ਵੀ ਜਿਹੜਾ ਆ ਡਾਈਂਗਾਂ ਦਾ ਪਾਣੀ, ਪੋਲਿਊਟਡ ਪਾਣੀ, ਤੇਜ਼ਾਬੀ ਪਾਣੀ ਜਿਹੜਾ ਦਰਿਆ ਦੇ ਵਿੱਚ 40 ਸਾਲ ਤੋਂ ਜਾ ਰਿਹਾ ਜਾਂ 30 ਸਾਲ ਤੋਂ ਜਾ ਰਿਹਾ, ਪਹਿਲਾਂ ਉਹਨੂੰ ਡਾਇਵਰਟ ਕਰਨ ਦਾ ਰੂਟ ਪਲਾਨ ਬਣਾਉਣਾ ਚਾਹੀਦਾ ਸੀ, ਉਸ ਤੋਂ ਬਾਅਦ ਉਹਦੀ ਲਾਈਨ ਬੰਦ ਕਰਨੀ ਚਾਹੀਦੀ ਸੀਗੀ। ਕਾਰਪੋਰੇਸ਼ਨ ਨੇ ਵੀ ਬਾਬਾ ਜੀ ਨੂੰ ਹਸਾਉਣ ਲਈ, ਖੁਸ਼ ਕਰਨ ਲਈ ਉਹ ਲਾਈਨ ਨੂੰ ਬੰਦ ਕਰਤਾ ਤੇ ਅੱਜ ਆਹ ਦੇਖੋ ਕੀ ਹਾਲਾਤ ਬਣੇ ਪਏ ਨੇ।
ਮੇਰੀ ਬੇਨਤੀ ਆ ਕਾਰਪੋਰੇਸ਼ਨ ਨੂੰ ਵੀ, ਬਾਬਾ ਜੀ ਨੂੰ ਵੀ, ਵੀ ਆਪਾਂ ਇੱਕ ਬੰਦੇ ਨੂੰ ਖੁਸ਼ ਕਰਨ ਲਈ ਜਾਂ ਸੀਐਮ ਸਾਹਿਬ ਨੂੰ ਤੁਹਾਡਾ ਜਿਹੜਾ ਨਵਾਉਣ ਦਾ ਇੱਥੇ ਤੁਸੀਂ ਬੋਲ ਪੁਗਾਏ ਨੇ ਵੀ ਅਸੀਂ ਇੱਥੇ ਸੀਐਮ ਸਾਹਿਬ ਨੂੰ ਨਵਾਉਣਾ ਆ, ਇੱਕ ਬੰਦੇ ਨੂੰ ਨਵਾਉਣ ਦੇ ਲਈ ਅਸੀਂ 10,000 20,000 ਬੰਦਾ ਮਰਨ ਨਹੀਂ ਦੇਣਾ। ਮੇਰੀ ਬੇਨਤੀ ਆ ਸਰਕਾਰ ਨੂੰ ਵੀ 24 ਘੰਟੇ ਦੇ ਵਿੱਚ ਇਸ ਚੀਜ਼ ਨੂੰ ਮਸਲਾ ਸਾਡਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਲਾਈਨ ਇਹ ਪਿੱਛੋਂ ਬੰਦ ਕਰਾਂਗੇ।
ਇਕੱਠੇ ਹੋਵਾਂਗੇ, ਜਾਮ ਲਾਵਾਂਗੇ।
ਅਸੀਂ ਇੱਥੇ ਇਹ ਜਿਹੜੀ ਆਪਣਾ ਧਰਨਾ ਮੁਜ਼ਾਹਰੇ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ।
ਤੁਸੀਂ ਨਵਾਉਣ ਦੀ ਗੱਲ ਕਰ ਰਹੇ ਹੋ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਸਾਫ਼ ਪਾਣੀ ਨਵਾ ਰਹੇ ਆ, ਪਰ ਇੱਥੇ ਲੋਕ ਗੰਦੇ ਪਾਣੀ 'ਚ ਨਹਾ ਰਹੇ ਆ।
ਉਹੀ ਤੁਹਾਨੂੰ ਗੱਲ ਕਰਦਾ ਪਿਆ ਵੀ ਇੱਕ ਪਾਸੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਉੱਥੇ ਤਾਂ ਤੁਸੀਂ ਪਾਣੀ ਛੱਡ ਕੇ ਸਾਫ਼ ਕਰਾ ਕੇ ਨਵਾ ਕੇ ਦਿਖਾਤਾ, ਆ ਇੱਥੇ ਸਾਡੀ ਪੁਲੀ ਤੇ ਆ ਕੇ ਨਵਾ ਕੇ ਦਿਖਾਓ, ਅੱਗੇ ਗਊ ਘਾਟ ਗੁਰਦੁਆਰਾ ਸਾਹਿਬ ਕੋਲ ਜਾ ਕੇ ਨਵਾ ਕੇ ਦਿਖਾਓ। ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਸੰਤ ਬਾਬਾ ਸੀਚੇਵਾਲ ਜੀ ਨੂੰ ਵੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਗੰਭੀਰ ਹੋ ਕੇ ਸੁਣਿਆ ਜਾਵੇ, ਨਾ ਕਿ ਇੱਕ ਬੰਦੇ ਨੂੰ ਖੁਸ਼ ਕਰਨ ਲਈ ਜਾਂ ਸੈਂਟਰ ਸਰਕਾਰ ਤੋਂ ਫੰਡ ਲੈਣ ਲਈ ਆਪਾਂ ਉੱਥੋਂ ਪਾਣੀ ਦੀ ਬੋਤਲ ਭਰ ਕੇ ਸੈਂਪਲ ਭੇਜਤਾ ਵੀ ਅਸੀਂ ਸਾਫ਼ ਕਰਦੇ ਪਏ ਹਾਂ। ਆ ਜਿਹੜਾ 20,000 ਬੰਦਾ ਇੱਥੇ ਮਤਲਬ ਬਿਮਾਰੀ ਨਾਲ ਜੂਝਣ ਨੂੰ ਤਿਆਰ ਹੋਇਆ ਪਿਆ, ਨਰਕ ਦੀ ਜ਼ਿੰਦਗੀ ਜੀਣ ਨੂੰ ਮਤਲਬ ਤੁਸੀਂ ਮਜਬੂਰ ਕਰਤਾ ਲੋਕਾਂ ਨੂੰ, ਇਹ ਚੀਜ਼ ਨਾ ਕੀਤੀ ਜਾਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਇਸ ਧਰਨੇ ਮੁਜ਼ਾਹਰੇ ਨੂੰ ਨਹੀਂ ਤਾਂ ਹੋਰ ਵੱਡਾ ਲੈ ਕੇ ਜਾਵਾਂਗੇ।
ਕੋਈ ਕਾਰਪੋਰੇਸ਼ਨ ਨੂੰ ਕੋਈ ਕੀਤੀ ਕੋਲ ਕੀਤੀ ਆ ਕੋਈ?
ਇੱਥੇ ਤਾਂ ਬਾਬੂ ਜੀ ਘਰੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ ਹੈਗਾ ਜੀ। ਘਰ ਦੇ ਬਾਹਰ ਘਰੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ ਹੈਗਾ ਜੀ।
ਕਾਰਪੋਰੇਸ਼ਨ ਦੇ ਐਸਡੀਓ ਸਾਹਿਬ, ਜੇਈ ਸਾਹਿਬ, ਕਮਿਸ਼ਨਰ ਸਾਹਿਬ ਨਾਲ ਗੱਲ ਹੁੰਦੀ ਹੈ, ਲੱਗੇ ਹੋਏ ਆ ਜੀ, ਕਰਦੇ ਪਏ ਆ ਜੀ। ਜਦ ਕਿ ਇਹਨਾਂ ਨੂੰ ਚਾਹੀਦਾ ਸੀਗਾ ਜਿੰਨੀ ਦੇਰ ਤੱਕ ਪਾਣੀ ਅੱਗੇ ਨਹੀਂ ਜਾ ਰਿਹਾ ਇਹਨੂੰ ਬੰਦ ਨਹੀਂ ਕਰਨਾ ਚਾਹੀਦਾ ਸੀ। ਮੇਰੀ ਹੁਣ ਵੀ ਬੇਨਤੀ ਹੈ ਵੀ ਜਿੰਨੀ ਦੇਰ ਤੱਕ ਅਗਲੀ ਲਾਈਨ ਨਹੀਂ ਚਾਲੂ ਹੁੰਦੀ ਇਸ ਲਾਈਨ ਨੂੰ ਇੱਦਾਂ ਹੀ ਚਾਲੂ ਕੀਤਾ ਜਾਵੇ ਤਾਂ ਜੋ ਲੋਕ ਬਿਮਾਰੀ ਤੋਂ ਰਾਹਤ ਤੋਂ ਬਚ ਸਕਣ।
ਦੇਖਿਆ ਵੀ ਜਾਵੇ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ, ਇਹਦੀ ਲੋਕਾਂ ਦਾ ਕਿੰਨੀ ਪਰੇਸ਼ਾਨੀ ਆਈ ਹੋਊਗੀ, ਬਿਮਾਰੀ ਜੋ ਲੈ ਕੇ ਘਰ ਘਰ ਕਲੀਨਿਕ ਬਣਾਈ ਹੋਈ ਆ, ਇਹ ਕਲੀਨਿਕ ਦਾ ਕੰਮ ਇੱਥੇ ਹੋਊਗਾ?
ਨਹੀਂ, ਦੇਖੋ ਜੀ, ਜਦੋਂ ਗੰਦਾ ਪਾਣੀ, ਬਿਮਾਰੀਆਂ ਵਾਲਾ ਪਾਣੀ ਜਦੋਂ ਲੋਕਾਂ ਦੇ ਘਰਾਂ ਵਿੱਚ ਜਾਊਗਾ, ਇੱਥੇ ਤਾਂ ਤੁਸੀਂ ਇੱਕ ਘਰ ਦੇ ਵਿੱਚ ਕਹਿੰਦੇ ਹਰ ਘਰ 'ਚ ਕਲੀਨਿਕ ਖੋਲ੍ਹ ਲਓ। ਜਦੋਂ ਗੰਦਾ ਪਾਣੀ ਤੁਸੀਂ ਪੀਓਗੇ ਉਹ ਕੈਂਸਰ ਵੀ ਲੈ ਕੇ ਆਊ, ਸ਼ੂਗਰ ਵੀ ਲੈ ਕੇ ਆਊ, ਹੋਰ ਬਿਮਾਰੀਆਂ ਲੈ ਕੇ ਆਊਗਾ, ਜੋ ਮਰਜ਼ੀ ਕਰ ਲਓ, ਇਹ ਤੰਤਰ ਫੇਲ ਹੋ ਜਾਣਾ ਇਹਨਾਂ ਦਾ। ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਚੀਜ਼ ਨੂੰ ਪਹਿਲ ਦੇ ਆਧਾਰ 'ਤੇ ਦੇਖ ਕੇ ਹੱਲ ਕੀਤਾ ਜਾਵੇ।
ਅਰੋੜਾ ਜੀ ਨੇ ਬਹੁਤ ਕੁਛ ਕਹਿ ਦਿੱਤਾ, ਪਰ ਗੱਲ ਇਹ ਆ ਵੀ ਅਸੀਂ ਇਸ ਇਲਾਕੇ ਦੇ ਰਹਿਣ ਵਾਲੇ ਆ, ਸਾਨੂੰ ਪਤਾ ਇੰਨੀ ਮੁਸ਼ਕਿਲ ਨਾਲ ਮਤਲਬ ਜੋ ਰਹੇ ਨੇ ਲੋਕ। ਇਹਦਾ ਹੱਲ ਜਿਵੇਂ ਕੱਢਣਾ ਚਾਹੀਦਾ, ਕਹਿਣ ਚੱਕਣ ਪਹਿਲਾਂ ਇਹਦਾ ਦੇਖਣਾ ਚਾਹੀਦਾ ਸੀ ਵੀ ਅਸੀਂ ਪਾਣੀ ਕਿੱਥੇ ਲਿਜਾਣਾ, ਉਹ ਪਾਈਪ ਚਾਲੂ ਕਰੀਏ, ਉਹ ਲਾਈਨ ਬਣਾਈਏ। ਇਹਨਾਂ ਨੇ ਪਹਿਲਾਂ ਹੀ ਪਾਣੀ ਛੱਡਤਾ, ਪਾਣੀ ਵੀ ਇੰਨਾ ਛੱਡਿਆ ਵੀ ਅੰਤ ਕੋਈ ਨਹੀਂ, ਸਾਰੇ ਟੱਬੇ ਵਿਹੜਿਆਂ 'ਚ ਵੜਿਆ ਫਿਰਦਾ ਲੋਕਾਂ ਦੇ। ਆਹ ਭੋਲਾ ਕਲੋਨੀ, ਜੀਵਨ ਸਿੰਘ ਨਗਰ, ਪ੍ਰੀਤ ਨਗਰ, ਸੰਜੇ ਗਾਂਧੀ ਕਲੋਨੀ, 32 ਸੈਕਟਰ, ਬੁਰਾ ਹਾਲ ਹੈ ਲੋਕਾਂ ਦਾ। ਅਤੇ ਇਸ ਲੋਕ ਬਿਮਾਰੀ ਫੈਲੂਗੀ, ਬੁਰਾ ਹਾਲ ਹੋਊਗਾ। ਅਤੇ ਛੇਤੀ ਮਤਲਬ ਪ੍ਰਸ਼ਾਸਨ ਨੂੰ ਇਹਤੇ ਕਾਰਵਾਈ ਕਰਨੀ ਚਾਹੀਦੀ, ਰੋਕ ਲਾਉਣੀ ਚਾਹੀਦੀ ਹੈ।
ਹਾਂਜੀ ਆਂਟੀ, ਅੱਜ ਇੱਥੇ ਜੋ ਹਾਲਾਤ ਨੇ 32 ਸੈਕਟਰ ਦੇ, ਜੋ ਬਿਮਾਰੀ ਦਾ ਘਰ ਆਇਆ ਹੋਇਆ, ਬਲੋਕਿੰਗ ਹੋਈ ਪਈ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬੇਟੇ, ਇਸ ਤਰ੍ਹਾਂ ਆ, ਜੈਂਟਸ ਲੋਕ ਬਾਹਰ ਚਲੇ ਜਾਂਦੇ ਆ, ਉਹਨਾਂ ਨੂੰ ਕੋਈ ਬਿਜ਼ਨਸ ਦੇ ਰਿਲੇਟਡ ਕੰਮ ਹੁੰਦੇ, ਬਾਹਰ ਜਾਂਦੇ ਨੇ।
ਜੀ।
ਅਸੀਂ ਬੱਚਿਆਂ ਨੂੰ ਸਕੂਲੋਂ ਲਿਆਉਣਾ ਆ ਜਾਂ ਕੋਈ ਮਾਰਕੀਟ ਦਾ ਸਾਨੂੰ ਕੰਮ ਆ। ਪਾਣੀ ਬਹੁਤ ਜ਼ਿਆਦਾ 3-4 ਦਿਨ ਤੋਂ ਲਗਾਤਾਰ ਪਾਣੀ ਦਾ ਬਹੁਤ ਬਹੁਤ ਜ਼ਿਆਦਾ ਫਲੋ ਹੋ ਰਿਹਾ।
ਜੀ।
ਪਾਣੀ ਪੀਣ 'ਚ ਸਮੈਲ ਆ ਰਹੀ, ਮੱਛਰ ਆ ਰਹੇ ਆ, ਮੱਖੀਆਂ ਆ ਰਹੀਆਂ, ਕੰਮਾਂ ਵਾਲੀਆਂ ਨਹੀਂ ਆ ਰਹੀਆਂ। ਸਾਨੂੰ ਬਹੁਤ ਦਿੱਕਤ ਹੈਗੀ, ਇਹਦਾ ਸਲੂਸ਼ਨ ਕੁਛ ਹੋਣਾ ਚਾਹੀਦਾ ਜ਼ਰੂਰੀ। ਕੌਂਸਲਰ ਸਾਹਿਬ ਨੂੰ ਬੁਲਾਇਆ ਸੀਗਾ, ਉਹ ਕਹਿੰਦੇ ਕਿ ਅਸੀਂ ਉੱਪਰ ਵਾਸਤੇ ਉੱਪਰ ਕਹਿ ਰਹੇ ਹਾਂ, ਲੇਕਿਨ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ ਇਹਦਾ ਤੁਸੀਂ ਕੁਛ ਨਾ ਕੁਛ ਸਲੂਸ਼ਨ ਕੱਢੋ, ਬਹੁਤ ਤੁਹਾਡੇ ਅੱਗੇ ਰਿਕੁਐਸਟ ਆ।
ਜੀ।
ਹਾਂਜੀ।
ਹੋਰ
ਹਾਂਜੀ, ਸਾਡਾ ਨਾ 32 ਸੈਕਟਰ ਬਾਊਂਡਰੀ 'ਤੇ ਹੈਗਾ ਕਲੀਨਿਕ ਹੈਗਾ ਅਤੇ ਉੱਥੇ ਪਾਣੀ 10 ਤਰੀਕ ਤੋਂ ਆ ਰਿਹਾ ਹੈਗਾ। ਅਸੀਂ ਕੌਂਸਲ ਸਾਹਿਬ ਨੂੰ ਵੀ ਕਹਿ ਰਹੇ ਹਾਂ, ਸਭ ਕੋਲ ਜਿੱਥੇ ਵੀ ਜਾ ਸਕਦੇ ਜਾ ਰਹੇ ਹਾਂ, ਪਾਣੀ ਬੰਦ ਨਹੀਂ ਹੋ ਰਿਹਾ ਅਤੇ ਇੰਨਾ ਫਲੋ ਆ ਰਿਹਾ, ਸਾਡੇ ਅੰਦਰ ਪਾਣੀ ਆ ਰਿਹਾ, ਕਲੀਨਿਕ 'ਤੇ ਵੀ ਕੋਈ ਨਹੀਂ ਆ ਰਿਹਾ, ਸਮੈਲ ਆ ਰਹੀ, ਮੱਛਰ ਮੱਖੀਆਂ। ਜਦੋਂ ਅੰਦਰ ਪਾਣੀ ਆ ਰਿਹਾ, ਕੱਢਣ 'ਚ ਸਾਨੂੰ ਬਹੁਤ ਪ੍ਰੋਬਲਮ ਹੋ ਰਹੀ ਆ। ਪਲੀਜ਼ ਸਾਡਾ ਕੋਈ ਸੋਲੂਸ਼ਨ ਕਰੋ। ਅੱਜ 10 ਤਰੀਕ ਤੋਂ ਅਸੀਂ ਕਿਹਾ ਹੋਇਆ, 14 ਤਰੀਕ ਹੋ ਗਈ ਆ। ਹੁਣ ਕੋਈ ਲਿਮਿਟ ਹੁੰਦੀ ਆ, ਇਹਦਾ ਕੋਈ ਹੱਲ ਕਰ ਦੇਣ ਤਾਂ ਸਾਨੂੰ ਬਹੁਤ ਬਹੁਤ ਉਹ।
ਕੌਂਸਲਰ ਸਾਹਿਬ ਤੋਂ ਇਲਾਵਾ ਤੁਸੀਂ ਕੋਈ ਐਮਐਲਏ ਸਾਹਿਬ ਨੂੰ ਕੰਪਲੇਂਟ ਕੀਤੀ?
ਹਾਂਜੀ, ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ ਹੈਗੀ ਆ, ਉਹਨਾਂ ਨੂੰ ਵੀ ਕਿਹਾ ਹੈਗਾ।
ਅੱਛਾ ਜੀ।
ਸਭ ਇਹੀ ਕਹਿ ਰਹੇ ਨੇ ਕਰਦੇ ਹਾਂ, ਕਰ ਦਿੰਦੇ ਹਾਂ, ਬਟ ਹੋ ਨਹੀਂ ਰਿਹਾ। ਜਿਵੇਂ ਸਾਡੇ ਘਰ 'ਚ ਤਾਂ ਪਾਣੀ ਭਰ ਜਾਂਦਾ ਹੈਗਾ, ਸਾਨੂੰ ਡੇਲੀ ਰਾਤ ਨੂੰ ਕੱਢਣਾ ਪੈਂਦਾ, ਬਹੁਤ ਪ੍ਰੋਬਲਮ ਆਉਂਦੀ ਪਈ ਹੈ।
ਕਿੰਨਾ ਸਮਾਂ ਹੋ ਗਿਆ ਜੀ ਪਾਣੀ 10 ਤਰੀਕ ਤੋਂ?
10 ਤਰੀਕ ਤੋਂ ਹੋ ਰਿਹਾ ਹੈ। ਹਾਂਜੀ।
ਜੇ ਦੇਖਿਆ ਜਾਵੇ ਕਾਰਪੋਰੇਸ਼ਨ ਵਾਲੇ ਤੁਹਾਡੇ ਕੋਲ ਟੈਕਸ ਜਾਂ ਪੂਰਾ ਪ੍ਰੋਪਰ ਟੈਕਸ ਲੈ ਰਹੇ ਨੇ, ਗਲਾਡਾ ਵਾਲੇ ਟੈਕਸ ਲੈ ਰਹੇ ਨੇ, ਪਰ ਵੀ ਤਾਂ ਵੀ ਇਹ ਤੁਹਾਨੂੰ ਕੋਈ ਸੇਫਟੀ ਨਹੀਂ ਹੈਗੀ ਇੱਥੇ?
ਨਹੀਂ, ਸੇਫਟੀ ਇੱਥੇ ਕੋਈ ਨਹੀਂ ਹੈਗੀ ਆ। ਵੈਸੇ ਵੀ ਸਿਕਿਉਰਿਟੀ ਵੀ ਹੋਣੀ ਚਾਹੀਦੀ, ਉਹਦੀ ਵੀ ਪ੍ਰੋਬਲਮ ਰਹਿੰਦੀ ਹੈਗੀ ਆ ਅਤੇ ਵੀ ਕੋਈ ਇੰਨੀ ਹੈ ਨਹੀਂ ਗੀ।
ਜੀ।